ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਤੁਹਾਡਾ ਸਵਾਗਤ ਕਰਦਾ। ਕਿਸਾਨ ਭਰਾਵੋ, ਬਾਰਿਸ਼ ਦੀ ਸ਼ੁਰੂਆਤ ਹੋ ਚੁੱਕੀ ਹੈ ਅਤੇ ਹੁਣ ਹਰ ਇੱਕ ਕਿਸਾਨ ਭਰਾ ਦੀ ਇੱਕ ਹੀ ਇੱਛਾ ਹੈ ਕਿ ਉਹਦੀ ਝੋਨੇ ਦੀ ਫਸਲ ਲੱਗਣ ਵਾਲਾ ਕੰਮ ਜਲਦੀ ਤੋਂ ਜਲਦੀ ਨੇਪਰੇ ਚੜ੍ਹ ਜਾਵੇ, ਜਲਦੀ ਤੋਂ ਜਲਦੀ ਨਿਬੜ ਜਾਵੇ। ਅਤੇ ਕਿਸਾਨ ਭਰਾਵੋ, ਜਿਨ੍ਹਾਂ ਕਿਸਾਨ ਭਰਾਵਾਂ ਨੇ ਹਲੇ ਤੱਕ ਝੋਨੇ ਦੀ ਫਸਲ ਨਹੀਂ ਲਗਾਈ, ਉਹ ਕੁਝ ਗੱਲਾਂ ਦਾ ਧਿਆਨ ਜ਼ਰੂਰ ਰੱਖਣ, ਕਿਉਂਕਿ ਪਿਛਲੇ ਟਾਈਮ ਵਿੱਚ ਗਰਮ ਹਵਾਵਾਂ ਚੱਲਣ ਦੇ ਕਾਰਨ, ਗਰਮੀ ਜ਼ਿਆਦਾ ਪੈਣ ਦੇ ਕਾਰਨ ਬਹੁਤੇ ਕਿਸਾਨ ਭਰਾਵਾਂ ਨੇ ਝੋਨੇ ਦੀ ਫਸਲ ਲਾਉਣੀ ਲੇਟ ਕਰ ਦਿੱਤੀ ਸੀ ਅਤੇ ਉਹ ਬਾਰਿਸ਼ ਦੀ ਉਡੀਕ ਕਰ ਰਹੇ ਸੀ। ਕਿਸਾਨ ਭਰਾਵੋ, ਜੇ ਤੁਸੀਂ ਬਾਰਿਸ਼ ਦੇ ਉੱਤੇ ਹੀ ਝੋਨਾ ਲਾਉਣਾ ਪਸੰਦ ਕਰਦੇ ਹੋ ਤਾਂ ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖੋ। ਜੇ ਤੁਸੀਂ ਪਨੀਰੀ ਲਗਾਈ ਹੋਈ ਹੈ ਤੇ ਤੁਹਾਡੀ ਪਨੀਰੀ ਚਾਲੀ ਤੋਂ ਪੰਤਾਲੀ ਦਿਨਾਂ ਦੀ ਹੋ ਚੁੱਕੀ ਹੈ, ਤਾਂ ਉਹ ਪਨੀਰੀ ਲਾਉਣ ਵਾਲੀ ਗਲਤੀ ਤੁਸੀਂ ਕਦੇ ਵੀ ਨਾ ਕਰੋ ਕਿਸਾਨ ਭਰਾਵੋ, ਕਿਉਂਕਿ ਜੇ ਤੁਸੀਂ ਪੱਕੀ ਪਨੀਰੀ ਲਗਾ ਦੇਵੋਗੇ ਤਾਂ ਤੁਹਾਨੂੰ ਚੰਗਾ ਝਾੜ ਨਹੀਂ ਦੇ ਕੇ ਜਾਵੇਗੀ। ਅਤੇ ਪਿਛਲੇ ਟਾਈਮ ਵਿੱਚ ਗਰਮੀ ਪੈਣ ਦੇ ਕਾਰਨ ਉਹਨਾਂ ਦੀ ਪਨੀਰੀ ਖਰਾਬ ਹੋ ਗਈ ਸੀ। ਜੇ ਕਿਸਾਨ ਭਰਾਵੋ ਤੁਹਾਡੀ ਵੀ ਪਨੀਰੀ ਖਰਾਬ ਹੋ ਗਈ ਸੀ ਪਿਛਲੇ ਟਾਈਮ ਵਿੱਚ, ਤਾਂ ਤੁਸੀਂ ਕਿਸੇ ਤੋਂ ਪਨੀਰੀ ਜੇ ਲੈ ਕੇ ਲਾਉਂਦੇ ਹੋ, ਜੇ ਆਪਣੇ ਗਵਾਂਢੀ ਤੋਂ ਜਾਂ ਆਪਣੇ ਕਿਸੇ ਵੀ ਰਿਸ਼ਤੇਦਾਰ ਤੋਂ ਪਨੀਰੀ ਲੈ ਕੇ ਲਾਉਂਦੇ ਹੋ, ਤਾਂ ਉਹਦੀ ਉਮਰ ਜ਼ਰੂਰ ਪੁੱਛੋ ਅਤੇ ਤੁਸੀਂ ਕੱਚੀ ਪਨੀਰੀ ਲੈ ਕੇ ਲਾਉਣ ਦੀ ਕੋਸ਼ਿਸ਼ ਕਰੋ ਕਿਸਾਨ ਭਰਾਵੋ, ਕਿਉਂਕਿ ਜੇ ਤੁਸੀਂ ਕਿਸੇ ਦੋਸਤ ਤੋਂ ਜਾਂ ਕਿਸੇ ਗਵਾਂਢੀ ਤੋਂ ਪਨੀਰੀ ਲੈ ਕੇ ਲਾਉਂਦੇ ਹੋ ਜਿਹਦੀ ਉਮਰ ਪੰਤਾਲੀ ਦਿਨ ਜਾਂ ਚਾਲੀ ਦਿਨ ਹੋ ਚੁੱਕੀ ਹੈ, ਤੇ ਉਹ ਪਨੀਰੀ ਜੇ ਤੁਸੀਂ ਖੇਤ ਵਿੱਚ ਟਰਾਂਸਪਲਾਂਟ ਕਰੋਗੇ ਤਾਂ ਤੁਹਾਨੂੰ ਚੰਗਾ ਝਾੜ ਉਹ ਪਨੀਰੀ ਨਹੀਂ ਦੇ ਕੇ ਜਾਵੇਗੀ ਅਤੇ ਤੁਹਾਡੀ ਜੇਬ ਦਾ ਖਰਚ ਵੀ ਵਧਾ ਕੇ ਜਾਵੇਗੀ। ਕਿਉਂਕਿ ਬਹੁਤੇ ਕਿਸਾਨ ਭਰਾ ਮੁੱਲ ਲੈਣ ਦੀ ਬਜਾਏ ਕਿਸੇ ਗਵਾਂਢੀ ਤੋਂ ਪੱਕੀ ਪਨੀਰੀ ਲੈ ਕੇ ਹੀ ਖੇਤ ਵਿੱਚ ਲਗਾ ਦਿੰਦੇ ਆ ਤੇ ਬਾਅਦ ਵਿੱਚ ਉਹਨਾਂ ਨੂੰ ਪਛਤਾਉਣਾ ਪੈਂਦਾ ਹੈ ਅਤੇ ਝਾੜ ਵਿੱਚ ਘਾਟਾ ਦੇਖਣਾ ਪੈਂਦਾ ਹੈ। ਜੇ ਕਿਸਾਨ ਭਰਾਵੋ ਅੱਜ ਤੁਸੀਂ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਈਆ ਵੀ ਆਪਣੀ ਪਨੀਰੀ ਖਰੀਦਣ ਉੱਤੇ, ਕੱਚੀ ਪਨੀਰੀ ਪੱਚੀ ਦਿਨਾਂ ਦੀ ਲੈਣ ਉੱਤੇ ਖਰਚ ਕਰ ਦਿਓਗੇ ਅਤੇ ਆਪਣੇ ਖੇਤ ਦੀ ਮਿੱਟੀ ਅਤੇ ਪਾਣੀ ਦੇ ਅਕੋਰਡਿੰਗ ਅਤੇ ਆਪਣੇ ਖੇਤ ਦੀ ਮਿੱਟੀ ਅਤੇ ਪਾਣੀ ਨੂੰ ਦੇਖਦੇ ਹੋਏ ਇੱਕ ਚੰਗੇ ਬੀਜ ਦੀ ਚੋਣ ਕਰੋ ਅਤੇ ਕੱਚੀ ਪਨੀਰੀ ਪੱਚੀ ਤੋਂ ਤੀਹ ਦਿਨਾਂ ਦੀ ਲੈ ਕੇ ਆਪਣੇ ਖੇਤ ਵਿੱਚ ਲਗਾਓ ਤਾਂ ਕਿ ਤੁਸੀਂ ਚੰਗਾ ਝਾੜ ਪ੍ਰਾਪਤ ਕਰ ਸਕੋ। ਅਤੇ ਬਹੁਤੇ ਕਿਸਾਨ ਭਰਾਵਾਂ ਨੇ ਆਪਣੇ ਲਈ ਪਨੀਰੀ ਲਗਾਈ ਹੋਈ ਹੈ। ਜੇ ਕਿਸਾਨ ਭਰਾਵੋ ਤੁਹਾਡੀ ਪਨੀਰੀ ਬਾਰਾਂ ਪੰਦਰਾਂ ਦਿਨਾਂ ਦੀ ਹੋ ਚੁੱਕੀ ਹੈ ਤਾਂ ਤੁਸੀਂ ਪੰਜ ਸੱਤ ਦਿਨ ਵੇਟ ਕਰੋ, ਕਿਉਂਕਿ ਹੁਣ ਅਨੁਕੂਲ ਵਾਤਾਵਰਨ ਹੋਣ ਦੇ ਕਾਰਨ ਜੋ ਪਨੀਰੀ ਤੀਹ ਦਿਨਾਂ ਵਿੱਚ ਤਿਆਰ ਹੋਣੀ ਸੀ ਉਹ ਬਾਈ ਤੋਂ ਪੱਚੀ ਦਿਨਾਂ ਵਿੱਚ ਹੀ ਲਾਉਣ ਵਾਲੀ ਹੋ ਜਾਵੇਗੀ। ਅਤੇ ਜੇ ਕਿਸਾਨ ਭਰਾਵੋ ਤੁਸੀਂ ਕੱਚੀ ਪਨੀਰੀ ਅੱਠ ਦਿਨ ਲੇਟ ਵੀ ਲਾ ਦਿਓਗੇ ਤਾਂ ਵੀ ਤੁਹਾਨੂੰ ਚੰਗਾ ਝਾੜ ਦੇ ਕੇ ਜਾਵੇਗੀ ਅਤੇ ਤੁਹਾਡੀ ਜੇਬ ਦੇ ਖਰਚੇ ਨੂੰ ਘੱਟ ਕਰੇਗੀ। ਕਿਸਾਨ ਭਰਾਵੋ, ਕਦੇ ਵੀ ਜਲਦੀ ਦੇ ਵਿੱਚ ਆ ਕੇ ਪੱਕੀ ਪਨੀਰੀ ਦੀ ਚੋਣ ਨਾ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੇ ਟਾਈਮ ਵਿੱਚ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਤੁਸੀਂ ਚੰਗਾ ਝਾੜ ਪ੍ਰਾਪਤ ਕਰੋ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੇ ਵੀਡੀਓ ਆਪਾਂ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਕਰਨਾ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਸਾਰੇ ਵੀਰਾਂ ਦਾ ਧੰਨਵਾਦ ਜੀ।